ਵੇਖ ਸ਼ਰੀਕ ਵੀ ਬੂਹੇ ਢੋ ਲੈਂਦੇ, ਬਿਨ ਮਾਵਾਂ ਦੇ ਤਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਪੁਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਪੁਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਨੈਣਾਂ ਵਿੱਚੋਂ ਹੰਝੂਆਂ ਦੀ ਨਦੀ ਵਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ। ਨੈਣਾਂ ਵਿੱਚੋਂ
ਹੰਝੂਆਂ ਦੀ ਨਦੀ ਵਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ।
ਮਾਂ ਦਾ ਦਿਲ ਹੀ ਪੁੱਤ ਦੇ ਅਵਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ। ਮਾਂ ਦਾ ਦਿਲ ਹੀ ਪੁੱਤ ਦੇ ਅਵਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ
ਕਰ ਸਕਦਾ।
ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਐ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ। ਕਦੇ ਦੇਖਿਓ ਜੀ, ਮਾਂ ਆਪ ਭੁੱਖੀ ਰਹਿ ਲੇਗੀ, ਕਦੇ ਬੱਚੇ ਨੂੰ ਭੁੱਖਾ ਨਹੀਂ ਰਹਿਣ। ਮਾਂ ਆਪ ਪੁਰਾਣੇ ਕੱਪੜਿਆਂ 'ਚ ਗੁਜ਼ਾਰਾ ਕਰ ਲੇਗੀ, ਪਰ ਆਪਣੇ ਬੱਚੇ ਨੂੰ ਕਦੇ ਪੁਰਾਣਾ ਕੱਪੜਾ ਨਹੀਂ ਦੇਵੇਗੀ। ਇਹ ਸਾਡੀਆਂ ਮਾਵਾਂ ਦੇ ਪਰਉਪਕਾਰ ਨੇ। ਤੇ ਮੈਂ ਬੇਨਤੀ ਕਰਾਂ ਜੀ, ਮਾਵਾਂ ਨਾਲ ਪਿਆਰ ਕਰਿਆ ਕਰੋ, ਬਾਪ ਨਾਲ ਪਿਆਰ ਕਰਿਆ ਕਰੋ। ਅੱਜ ਉਹ ਗੱਲ ਕਰਦੇ ਨੇ, ਅੱਜ ਬੋਲਦੇ ਨੇ, ਉਹਨਾਂ ਨਾਲ ਗੱਲ ਕਰਿਆ ਕਰ। ਜਿੱਦਣ ਤਸਵੀਰ ਵਿੱਚ ਬੈਠ ਕੇ ਉਹਨਾਂ ਨੇ ਮੁੜ ਕੇ ਬੋਲਣਾ ਨਹੀਂ। ਅੱਜ ਮਾਤਾ ਬੇਅੰਤ ਕੌਰ ਜੀ ਤਸਵੀਰ ਵਿੱਚ ਬੈਠ ਗਏ ਨੇ, ਹੁਣ ਉਹਨਾਂ ਨੇ ਬੋਲਣਾ ਕੋਈ ਨਹੀਂ ਜੀ। ਧੀਆਂ ਪੇਕੇ ਆਉਂਦੀਆਂ ਨੇ, ਮਾਵਾਂ ਦੇ ਨਾਲ ਵਿਹੜਾ ਉਹਨਾਂ ਨੂੰ ਸੁੰਨਾ ਜਿਹੜਾ ਲੱਗੇਗਾ ਨਾ ਜੀ, ਮਾਫ ਕਰਨਾ, ਸ਼ਾਇਦ ਮੈਂ ਸ਼ਬਦਾਂ ਰਾਹੀਂ ਤੇ ਬਿਆਨ ਨਹੀਂ ਕਰ ਸਕਦਾ। ਅੱਗੇ ਧੀਆਂ ਆਉਂਦੀਆਂ ਸੀ, ਮਾਂ ਵਿਹੜੇ ਵਿੱਚ ਮਿਲਦੀ ਸੀ, ਵੇਖ ਕੇ ਖੁਸ਼ੀ ਹੁੰਦੀ ਸੀ। ਹੁਣ ਉਹ ਮਾਂ ਦਾ ਕਮਰਾ ਸੁੰਨਾ ਪੈ ਗਿਆ। ਆ ਲਾਈਨਾਂ ਅਖੀਰਲੀਆਂ ਸੁਣਿਓ ਬੜੇ ਪਿਆਰ ਨਾਲ। ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਏ, ਫਟੇ ਪੁਰਾਣੇ ਤਨ ਤੇ।
ਸੂਟ ਹੰਢਾਉਂਦੀ
ਏ। ਤਾਈਓ ਸ਼ਾਇਰਾ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਬਜ਼ਾਰੋਂ
ਇਹਨਾਂ ਛਾਵਾਂ ਨੂੰ।
ਇਹ ਜਦੋਂ ਛਾਵਾਂ ਚਲੀਆਂ ਜਾਂਦੀਆਂ ਨੇ, ਮੁੜ ਕੇ ਕਦੇ ਨਹੀਂ ਆਉਂਦੀਆਂ। ਪਿਆਰ ਕਰੋ, ਸਦਾ ਕਿਸੇ ਨੇ ਬੈਠ ਨਹੀਂ ਰਹਿਣਾ, ਇੱਕ ਨਾ ਇੱਕ ਦਿਨ ਚਲੇ ਜਾਣਾ। ਮੈਂ ਤੇ ਹਮੇਸ਼ਾ ਕਹਿੰਦਾ ਹੁੰਦਾ ਜੀ, ਆ ਗਾਉਣ ਵਾਲੇ ਵੀ ਨਹੀਂ ਰਹਿਣੇ ਤੇ ਸੁਣਨ ਵਾਲੇ ਵੀ ਨਹੀਂ, ਬਦਲ ਜਾਣਾ। ਅੱਜ ਤੋਂ ਸੌ ਸਾਲ ਪਹਿਲਾਂ ਇੱਥੇ ਲੋਕ ਹੋਰ ਰਹਿੰਦੇ ਸੀ, ਹੈ ਨਾ ਜੀ? ਇੱਦਾਂ ਹੀ। ਤੇ ਪੰਜਾਹ ਸਾਲਾਂ ਬਾਅਦ ਦੇਖਿਓ ਆਪਣੇ ਚੋਂ ਕਿੰਨੇ ਬਦਲ ਜਾਣੇ ਨੇ, ਕਿੰਨੇ ਚਲੇ ਜਾਣੇ, ਨਵੇਂ ਆ ਰਹੇ ਨੇ, ਪੁਰਾਣੇ ਜਾ ਰਹੇ ਨੇ। ਹਰ ਰੋਜ਼ ਜਨਮ ਹੋ ਰਿਹਾ, ਹਰ ਰੋਜ਼ ਮਰਨ ਹੋ ਜਾ ਰਿਹਾ, ਆ ਰਿਹਾ। ਮੈਂ ਬੇਨਤੀ ਕਰਾਂਗਾ, ਮਾਤਾ ਪਿਤਾ ਨਾਲ ਪਿਆਰ ਕਰਿਆ ਕਦੇ ਨਾ ਜੀ। ਮਾਤਾ ਪਿਤਾ ਉੱਚਾ ਨੀਵਾਂ ਬੋਲ ਜਾਂਦੇ ਨੇ, ਕਦੇ ਗਿਲਾ ਨਾ ਕਰੋ ਨਾ। ਕਈ ਤੇ ਮੈਂ ਦੇਖਿਆ ਜੀ, ਮਾਤਾ ਪਿਤਾ ਨੂੰ ਰੋਟੀ ਇੱਦਾਂ ਦੇਣਗੇ ਜਿਵੇਂ ਘਰ ਦੇ ਕੁੱਤੇ ਨੂੰ ਰੋਟੀ ਦੇਣੀ। ਮਾਫ ਕਰ ਦੇਣਾ, ਸ਼ਬਦ ਮੈਂ ਬੋਲ ਗਿਆ। ਕਈਆਂ ਘਰਾਂ ਦੇ ਹਾਲਾਤ ਵੇਖੇ ਤੇ ਕਈ ਬੱਚੇ ਵੇਖੇ ਨੇ, ਜਿੰਨਾ ਚਿਰ ਮਾਂ ਰੋਟੀ ਨਾ ਖਾ ਲੇ ਬੱਚਾ ਰੋਟੀ ਨਹੀਂ ਖਾਂਦਾ। ਜਿੰਨਾ ਚਿਰ ਬਾਪ ਰੋਟੀ ਨਾ ਖਾ ਲੇ, ਬਾਹਰੋਂ ਥੱਕਿਆ ਹਾਰਿਆ ਆਏਗਾ, ਪਹਿਲਾਂ ਆ ਕੇ ਪੁੱਛੇਗਾ, ਬਾਪੂ ਜੀ ਰੋਟੀ ਖਾ ਲਈ, ਸਰੀਰ ਠੀਕ ਹੈ? ਪਿਆਰ ਹੈ ਜੀ, ਜਿਉਂਦਿਆਂ ਨੂੰ ਜਿੰਨਾ ਕਰ ਸਕਦੇ ਕਰੀਏ ਜੀ। ਲਓ ਆ ਦੋ ਕੁ ਲਾਈਨਾਂ ਲਾਸਟ ਤੇ ਸੁਣ ਲਓ ਜੀ, ਫਿਰ ਆਪਾਂ ਆਨੰਦ ਸਾਹਿਬ ਪੜ੍ਹਦੇ ਹਾਂ।
ਵੇਖੀ ਕਿਤੇ ਗਵਾ ਨਾ ਬੈਠੀਂ, ਸਿਰ ਤੋਂ ਠੰਡੀਆਂ ਛਾਵਾਂ ਵੇ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਵੇ।
ਲਿਖਣ ਵਾਲਾ ਕਹਿੰਦਾ ਕਿ ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਜਿਹੜਾ ਜ਼ਿੰਦਗੀ ਦਾ ਨਜ਼ਾਰਾ ਬਾਪੂ ਦੇ ਮੋਢਿਆਂ ਤੇ ਨਾ ਕਿਸੇ ਹੋਰ ਦੇ ਥੋੜ੍ਹੀ ਆ ਜਾਣਾ। ਆ ਕਿਤਨੇ ਵੀਰ ਭੈਣਾਂ ਬੈਠੇ ਨੇ, ਮਾਰੋ ਖਾਂ ਨਜ਼ਰ, ਥੋੜ੍ਹੀ ਆ ਜਾਣਾ। ਗੁਰਮੁਖ ਪਿਆਰਿਓ, ਵੀਹ ਸਾਲ ਦੇ ਲਗਭਗ ਤਕਰੀਬਨ ਵਕਤ ਹੋ ਗਿਆ ਮੈਨੂੰ ਘਰੋਂ ਬਾਹਰ ਰਹਿੰਦੇ। ਮਤਲਬ ਦੀ ਗੱਲ ਸੀ। ਕਈ ਵਾਰ ਨਾ ਜੀ ਐਸਾ ਹੋਇਆ ਜੀ, ਇੱਕ ਦਿਨ ਥੋੜ੍ਹੇ ਦਿਨ ਹੋਏ ਅੰਮ੍ਰਿਤ ਵੇਲੇ ਨਾ ਸਾਢੇ ਕੁ ਚਾਰ ਦੇ ਕਰੀਬ ਫੋਨ ਆ ਗਿਆ ਤੇ ਸਾਨੂੰ ਨਾ ਜੀ
ਵੇਖੀ ਕਿਤੇ ਗਵਾ ਨਾ ਬੈਠੀਂ, ਸਿਰ ਤੋਂ ਠੰਡੀਆਂ ਛਾਵਾਂ ਵੇ।
ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਦਿਲ ਪੁੱਛਿਆ ਇਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ।
ਸਾਡਾ ਰੱਬ ਸਾਡੇ ਕੋਲ ਬੈਠਾ ਜੀ, ਜਿੰਨਾ ਚਿਰ ਮਾਤਾ ਪਿਤਾ ਬੈਠੇ।